ਜਿੱਥੇ ਨੇਪਾਲ ਦੇ ਵਿੱਚ ਇਸ ਵਕਤ ਹਾਲਾਤ ਬੇਕਾਬੂ ਨੇ, ਭੀੜ ਕਿਸੇ ਦੇ ਕਾਬੂ ਦੇ ਵਿੱਚ ਨਹੀਂ ਰਹੀ, ਆਊਟ ਆਫ ਕੰਟਰੋਲ ਆ, ਵੱਡੀਆਂ ਇਮਾਰਤਾਂ ਨੂੰ ਅੱਗ ਲਗਾਈ ਜਾ ਰਹੀ ਹੈ ਤੇ ਇਸ ਵਕਤ ਫਰਾਂਸ ਦੇ ਵਿੱਚ ਵੀ ਹਾਲਾਤ ਕੁਝ ਵਿਗੜਦੇ ਨਜ਼ਰ ਆਏ ਨੇ। ਫਰਾਂਸ ਦੀ ਰਾਜਧਾਨੀ ਪੈਰਿਸ ਸਮੇਤ ਬਾਰਡੋ ਅਤੇ ਮਾਰਸੇਲ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਨੇ। ਸਿਰਫ ਪੈਰਿਸ ਦੇ ਵਿੱਚ ਦੋ ਸੌ ਤੋਂ ਵੱਧ ਪ੍ਰਦਰਸ਼ਨਕਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਹਿੰਸਾ ਰੋਕਣ ਦੇ ਲਈ ਅੱਸੀ ਹਜ਼ਾਰ ਤੋਂ ਵੱਧ ਪੁਲਿਸ ਮੁਲਾਜ਼ਮ ਵੀ ਤਾਇਨਾਤ ਕੀਤੇ ਗਏ ਨੇ। ਦਰਅਸਲ ਸਰਕਾਰ ਨੇ ਕੁਝ ਫੈਸਲੇ ਲਏ ਨੇ। ਬਜਟ ਦੇ ਵਿੱਚ, ਨਵੇਂ ਸਾਲ ਦੇ ਬਜਟ ਦੇ ਵਿੱਚ ਲਗਭਗ ਚੁਤਾਲੀ ਬਿਲੀਅਨ ਡਾਲਰ ਜਿਹੜੀ ਯੂਰੋ ਦੀ ਕਟੌਤੀ ਕੀਤੀ ਗਈ ਆ, ਜਿਸ ਦੇ ਨਾਲ ਲੋਕਾਂ ਦੇ ਵਿੱਚ ਰੋਸ ਆ। ਨਾਲ ਦੀ ਨਾਲ ਦੋ ਰਾਸ਼ਟਰੀ ਛੁੱਟੀਆਂ ਖਤਮ ਕੀਤੀਆਂ ਗਈਆਂ ਨੇ, ਪੈਨਸ਼ਨਾਂ 'ਚ ਕਟੌਤੀ, ਸਿਹਤ ਅਤੇ ਹੋਰ ਸਰਕਾਰੀ ਸੇਵਾਵਾਂ ਦੇ ਵਿੱਚ ਘੱਟ ਖਰਚੇ ਕੀਤੇ ਗਏ ਨੇ ਤੇ ਇਸੇ ਦੇ ਰੋਸ ਦੇ ਵਜੋਂ ਹਜ਼ਾਰਾਂ ਲੋਕ ਫਰਾਂਸ ਦੀਆਂ ਸੜਕਾਂ ਦੇ ਉੱਪਰ ਉਤਰ ਆਏ ਨੇ। ਸਰਕਾਰੀ ਜਿਹੜੇ ਜੋ ਵੀ ਸਰਕਾਰੀ ਦਫ਼ਤਰ ਨੇ, ਉਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸਾਰੀ ਟਰਾਂਸਪੋਰਟੇਸ਼ਨ ਨੂੰ ਵੀ ਭੰਗ ਕਰਨ ਦੇ ਲਈ ਹਜ਼ਾਰਾਂ ਲੋਕ ਇਸ ਵਕਤ ਸੜਕਾਂ ਦੇ ਉੱਪਰ ਆ ਕੇ ਚੁਰਾਹਿਆਂ ਦੇ ਉੱਪਰ ਬੈਰੀਗੇਟ ਲਗਾ ਰਹੇ ਨੇ।